ਬਾਬਾ ਸ੍ਰੀ ਚੰਦ ਬ੍ਰਹਮ ਗਿਆਨੀ ਸਨ, ਜੁੜੀ ਹੋਈ ਆਤਮਾ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਸਾਹਿਬਜ਼ਾਦੇ। ਲੇਕਿਨ ਬੜੇ ਬੜੇ ਮਹਾਪੁਰਸ਼ਾਂ ਦੇ ਅੰਦਰ ਵੀ ਕਦੀ ਕਦੀ ਮਜ਼ਾਕ ਭਰੀ ਬਿਰਤੀ ਪੈਦਾ ਹੋ ਜਾਂਦੀ। ਇੱਕ ਦਿਨ ਕਿਧਰੇ ਇਸ ਤਰ੍ਹਾਂ ਦੇ ਮੂਡ ਦੇ ਸਨ ਤੇ ਕਾਰ ਭੇਟ ਲੈਣ ਵਾਸਤੇ ਆਏ ਸਨ ਧੰਨ ਗੁਰੂ ਰਾਮਦਾਸ ਜੀ ਮਹਾਰਾਜ। ਡੇਰਿਆਂ ਦਾ ਜੋ ਖਰਚਾ ਸੀ ਉਹ ਗੁਰੂ ਘਰ ਤੋਂ ਚੱਲਦਾ ਸੀ। ਉਦਾਸੀ ਸੰਪਰਦਾ ਦੇ ਜੋ ਡੇਰੇ ਉਸ ਵਕਤ ਜੋ ਬਾਬਾ ਸ੍ਰੀ ਚੰਦ ਨੇ ਬਣਾਏ, ਖਰਚਾ ਗੁਰੂ ਘਰ ਤੋਂ ਚੱਲਦਾ ਸੀ, ਉਹਨੂੰ ਕਾਰ ਭੇਟ ਕਹਿੰਦੇ ਸਨ। ਕਾਰ ਭੇਟ ਲੈਣ ਵਾਸਤੇ ਬਾਬਾ ਸ੍ਰੀ ਚੰਦ ਖੁਦ ਆਉਂਦੇ ਸਨ। ਉਹ ਕਾਰ ਭੇਟ ਲੈਣ ਵਾਸਤੇ ਆਏ, ਪਰ ਬਾਬਾ ਸ੍ਰੀ ਚੰਦ ਉਸ ਦਿਨ ਕਿਧਰੇ ਮਜ਼ਾਕ ਦੇ ਮੂਡ ਵਿੱਚ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਦਾ ਦਾੜਾ ਗੋਡਿਆਂ ਤੋਂ ਥੱਲੇ ਜਾਂਦਾ ਸੀ ਤੇ ਦਾੜੇ ਦੀ ਤਰਫ ਹੱਥ ਕਰਕੇ, ਕਿਉਂਕਿ ਬਾਬਾ ਸ੍ਰੀ ਚੰਦ ਦੇ ਤੇ ਅਜੇ ਸਿਰਫ ਮਾਸੀ ਫੁੱਟੀਆਂ ਸਨ ਤੇ ਜਟਾਵਾਂ ਸਿਰ ਦੀਆਂ ਬੜੀਆਂ ਲੰਬੀਆਂ ਸਨ, ਮੂਡ ਦੇ ਸਨ, ਕਹਿ ਬੈਠੇ, ਹੈਂ ਐਨਾ ਵੱਡਾ ਦਾੜਾ। ਇਹ ਬਾਕੀ ਲਫ਼ਜ਼ ਨਾਲ ਜੋੜੇ ਗਏ ਨੇ ਵੀ ਇਤਨਾ ਵੱਡਾ ਦਾੜਾ ਕਿਉਂ ਰੱਖਿਆ? ਨਹੀਂ, ਇੰਨਾ ਵੱਡਾ ਦਾੜਾ, ਹੈਰਾਨ ਹੋ ਗਏ, ਇਤਨਾ ਵੱਡਾ ਦਾੜਾ। ਧੰਨ ਗੁਰੂ ਰਾਮਦਾਸ ਜੀ ਕਹਿਣ ਲੱਗੇ, ਮਹਾਪੁਰਸ਼ੋ, ਤੁਹਾਡੇ ਚਰਨ ਝਾੜਨ ਲਈ, ਤੁਹਾਡੇ ਚਰਨ ਝਾੜਨ। ਗੰਭੀਰਤਾ ਦੇ ਸਾਗਰ ਦੇ ਵਿੱਚ ਖੋ ਗਏ ਬਾਬਾ ਸ੍ਰੀ ਚੰਦ। ਦੋ ਬੋਲਾਂ ਨੇ ਬਿਸਮਾਦ ਕਰਕੇ ਰੱਖ ਦਿੱਤਾ, ਦੋ ਬਚਨਾਂ ਨੇ ਹਿਲਾ ਕੇ ਰੱਖ ਦਿੱਤਾ, ਤੁਹਾਡੇ ਚਰਨ ਝਾੜਨ ਵਾਸਤੇ। ਕਿਸੇ ਵਕਤ ਮਨੁੱਖਤਾ ਦਾ ਧਾਰਮਿਕ ਸੁਭਾਅ ਸੀ, ਅੱਜ ਧਾਰਮਿਕ ਕਰਮ ਨੇ, ਧਾਰਮਿਕ ਸੁਭਾਅ ਨਹੀਂ ਹੈ। ਇਸ ਦਾ ਇੱਕ ਪ੍ਰਤੱਖ ਸਬੂਤ ਵੀ ਮਿਲਦਾ ਹੈ, ਬੜੇ ਧਿਆਨ ਨਾਲ ਸੁਣਨਾ। 3500 ਸਾਲ ਪਹਿਲੇ ਜ਼ਮੀਨ ਤੇ ਕੋਈ ਧਾਰਮਿਕ ਮੰਦਰ ਨਹੀਂ ਸਨ, ਨਹੀਂ ਸੀ। ਸਭ ਤੋਂ ਪੁਰਾਣਾ ਧਰਮ ਇਸ ਦੇਸ਼ ਦਾ ਸਨਾਤਨ ਮਤ, ਸਨਾਤਨ ਮਤ ਦੇ ਮੰਦਰ ਹੀ ਨਹੀਂ ਸਨ।
ਔਰ 2500 ਸਾਲ ਪਹਿਲੇ ਮਹਾਤਮਾ ਬੁੱਧ ਹੋਏ ਨੇ, 2200 ਸਾਲ ਉਹਨਾਂ ਤੋਂ 300 ਸਾਲ ਬਾਅਦ ਬੋਧ ਮਠ ਬਣਨੇ ਸ਼ੁਰੂ ਹੋਏ। ਧਾਰਮਿਕ ਮੰਦਰਾਂ ਦਾ ਇਤਿਹਾਸ ਕੋਈ ਪੁਰਾਣਾ ਨਹੀਂ ਹੈ। 1700 ਸਾਲ ਪਹਿਲੇ ਚਰਚ ਨਹੀਂ ਸਨ, 1350 ਸਾਲ ਪਹਿਲੇ ਮਸਜਿਦਾਂ ਨਹੀਂ ਸਨ, 475 ਸਾਲ ਪਹਿਲੇ ਗੁਰਦੁਆਰੇ ਨਹੀਂ ਸਨ। ਨਾ ਗੁਰਦੁਆਰੇ ਸਨ, ਨਾ ਮਸਜਿਦਾਂ ਸਨ, ਨਾ ਚਰਚ ਸਨ, ਨਾ ਬੋਧ ਮਠ ਸਨ, ਨਾ ਸਿਨਾਗਾਗ ਸਨ ਔਰ ਨਾ ਹੀ ਸਨਾਤਨੀ ਮੰਦਰ ਸਨ। ਤੋ ਕਿਆ ਉਸ ਜ਼ਮਾਨੇ ਦਾ ਸਮਾਜ ਅਧਾਰਮਿਕ ਸੀ? ਇੱਕ ਮੰਦਰ ਨਹੀਂ ਬਣਾ ਸਕੇ ਜ਼ਮੀਨ ਤੇ। ਕਿਆ ਉਸ ਵਕਤ ਦੇ ਲੋਕੀ ਅਧਾਰਮਿਕ ਸਨ? ਨਹੀਂ, ਉਹ ਇਤਨੇ ਧਾਰਮਿਕ ਸਨ, ਉਹ ਇਤਨੇ ਧਾਰਮਿਕ ਸਨ, ਇੱਕ ਦੂਜੇ ਨੂੰ ਵੇਖ ਕੇ ਹੀ ਪਰਮਾਤਮਾ ਚੇਤੇ ਆ ਜਾਂਦਾ ਸੀ, ਮੰਦਰ ਬਣਾਉਣ ਦੀ ਲੋੜ ਹੀ ਨਹੀਂ ਸੀ। ਜ਼ਿੰਦਗੀ ਹਰੀ ਮੰਦਰ ਬਣੀ ਹੋਈ ਸੀ, ਜੀਵਨ ਹਰੀ ਮੰਦਰ ਬਣਿਆ ਹੋਇਆ ਸੀ। ਜੈਸੇ ਨਾਮਦੇਵ ਜੀ ਦਾ ਬੋਲ ਹੈ, ਦੇਹੀ ਮਸਜਿਦ ਮਨ ਮੌਲਾਣਾ ਸਹਿਜ ਨਮਾਜ਼ ਗੁਜ਼ਾਰੇ। ਐ ਮੁਸਲਮਾਨੋ, ਮੇਰੀ ਦੇਹੀ ਮਸਜਿਦ ਬਣ ਗਈ ਹੈ, ਜ਼ਮੀਨ ਤੇ ਮਸਜਿਦ ਬਣਾਉਣ ਦੀ ਲੋੜ ਨਹੀਂ। ਮੇਰਾ ਜੀਵਨ ਮਸਜਿਦ ਬਣ ਗਿਆ, ਖਾਨਾ ਖੁਦਾ ਬਣ ਗਿਆ ਹੈ, ਇੱਟਾਂ ਦੀ ਮਸਜਿਦ ਬਣਾਉਣ ਦੀ ਲੋੜ ਨਹੀਂ। ਤੁਸੀਂ ਪੰਜ ਵਕਤ ਨਮਾਜ਼ ਪੜ੍ਹਦੇ ਹੋਵੋਗੇ, ਮੈਂ ਹਰ ਵਕਤ ਪੜ੍ਹਦਾ। ਤੁਸੀਂ ਪੰਜ ਟਾਈਮ ਮਸਜਿਦ ਦੇ ਜਾਂਦੇ ਹੋਵੋਗੇ, ਮੈਂ ਤੇ ਹਰ ਵਕਤ ਖਾਨਾ ਖੁਦਾ ਦੇ ਵਿੱਚ ਹੀ ਰਹਿੰਦਾ। ਜੀਵਨ ਹਰੀ ਮੰਦਰ ਸਨ, ਜੀਵਨ ਖਾਨਾ ਖੁਦਾ ਸੀ। ਸੁਭਾਅ ਦੇ ਵਿੱਚ ਵਿਨਮਰਤਾ ਸੀ, ਸੁਭਾਅ ਦੇ ਵਿੱਚ ਦਇਆ ਸੀ, ਸੁਭਾਅ ਦੇ ਵਿੱਚ ਗਿਆਨ ਸੀ, ਸੁਭਾਅ ਦੇ ਵਿੱਚ ਪ੍ਰੇਮ ਸੀ, ਸੁਭਾਅ ਦੇ ਵਿੱਚ ਨਿਰਵੈਰਤਾ ਸੀ, ਸੁਭਾਅ ਦੇ ਵਿੱਚ ਭਾਈਚਾਰਾ ਸੀ, ਸੁਭਾਅ ਦੇ ਵਿੱਚ ਆਨੰਦ ਸੀ, ਖੇੜਾ ਸੀ, ਖੁਸ਼ੀ ਸੀ। ਜੀਵਨ ਹੀ ਹਰੀ ਮੰਦਰ ਬਣ ਗਿਆ ਸੀ, ਤਾਂ ਮੰਦਰ ਬਣਾਉਣ ਦੀ ਜ਼ਮੀਨ ਤੇ ਲੋੜ ਨਹੀਂ ਸੀ। ਸਹਿਜੇ ਸਹਿਜੇ ਜੀਵਨ ਦੇ ਵਿੱਚ ਭਗਵਾਨ ਦੀ ਥਾਂ ਤੇ ਸ਼ੈਤਾਨ ਪ੍ਰਗਟ ਹੋਣ ਲੱਗਾ, ਤਾਂ ਫਿਰ ਜ਼ਮੀਨ ਦੇ ਉੱਤੇ ਮੰਦਰ ਬਣਾਉਣ ਦੀ ਲੋੜ ਪੈ ਗਈ। ਮਨੁੱਖ ਨੂੰ ਪ੍ਰੇਰਨਾ ਤੇ ਮਿਲੇ।
ਮਨੁੱਖ ਨੂੰ ਪ੍ਰੇਰਨਾ ਦਈਏ, ਜੋ ਮੰਦਰ ਬਣਾਇਆ ਤੂੰ ਵੈਸਾ ਹੀ ਬਣਨਾ ਹੈ। ਇਹ ਜੋ ਮੰਦਰ ਵਿੱਚ ਕੀਰਤਨ ਹੋ ਰਿਹਾ ਹੈ, ਇਹ ਤੇਰੇ ਜੀਵਨ ਵਿੱਚ ਕੀਰਤਨ ਹੋਵੇ। ਇਹ ਜੋ ਮੰਦਰ ਵਿੱਚ ਪਵਿੱਤਰਤਾ ਹੈ, ਇਹ ਤੇਰੇ ਜੀਵਨ ਵਿੱਚ ਪਵਿੱਤਰਤਾ ਹੋਵੇ। ਇਹ ਜੋ ਮੰਦਰ ਵਿੱਚ ਚਾਨਣਾ ਹੈ, ਇਹ ਤੇਰੇ ਜੀਵਨ ਵਿੱਚ ਚਾਨਣਾ ਹੋਵੇ। ਇਹ ਜੋ ਮੰਦਰ ਵਿੱਚ ਸੁਗੰਧੀ ਹੈ, ਮਹਿਕ ਹੈ, ਤੇਰੇ ਜੀਵਨ ਵਿੱਚ ਹੋਵੇ। ਜ਼ਮੀਨ ਤੇ ਮੰਦਰਾਂ ਦੀ ਲੋੜ ਪੈ ਗਈ। ਹੁਣ ਕੀ ਹੈ, ਗਲੀ ਗਲੀ ਦੇ ਵਿੱਚ 10-10 ਮੰਦਰ ਨੇ, ਘਰ ਘਰ ਦੇ ਵਿੱਚ ਅਧਾਰਮਿਕ ਮਨੁੱਖ ਨੇ। ਅਧਾਰਮਿਕ ਮਨੁੱਖਾਂ ਨਾਲ ਸੰਸਾਰ ਭਰ ਗਿਆ, ਧਾਰਮਿਕ ਮੰਦਰਾਂ ਨਾਲ ਗਲੀਆਂ ਦੀਆਂ ਗਲੀਆਂ ਭਰ ਗਈਆਂ। ਐਸਾ ਉਲਟਾ ਹੋਇਆ, ਬੜੇ ਧਾਰਮਿਕ ਕਰਮ ਹੋ ਰਹੇ ਨੇ, ਧਾਰਮਿਕ ਸੁਭਾਅ ਕੋਈ ਨਹੀਂ। ਧਾਰਮਿਕ ਸੁਭਾਅ ਤੇ ਦਇਆ ਹੈ, ਪ੍ਰੇਮ ਹੈ, ਨਿਰਵੈਰਤਾ ਹੈ, ਵਿਨਮਰਤਾ ਹੈ, ਸਮਦ੍ਰਿਸ਼ਟੀ ਹੈ, ਪ੍ਰੇਮ ਹੈ, ਆਨੰਦ ਹੈ, ਖੇੜਾ। ਧਾਰਮਿਕ ਕਰਮ ਨੇ, ਧਾਰਮਿਕ ਸੁਭਾਅ ਨਹੀਂ ਹੈ। ਬੁੱਤ ਹੈ, ਬੁੱਤ ਦੇ ਚ ਜਾਨ ਕੋਈ ਨਹੀਂ। ਜਦ ਜਾਨ ਹੀ ਨਾ ਰਹੀ ਤਾਂ ਫਿਰ ਕੀ ਕਰੀਏ? ਬੁੱਤ ਹੀ ਪੂਜਣੇ ਨਾ, ਹੋਰ ਕੀ ਕਰੀਏ, ਹੋਰ ਕੀ ਕਰੀਏ? ਜਾਨ ਤੇ ਰਹੀ ਨਹੀਂ, ਜ਼ਿੰਦਗੀ ਤੇ ਰਹੀ ਨਹੀਂ, ਸੁਭਾਅ ਤੇ ਰਿਹਾ ਨਹੀਂ। ਕਰਮ ਤੇ ਬੁੱਤ ਹੈ, ਕਰਮ ਤੇ ਮੂਰਤੀ ਹੈ, ਕਰਮ ਤੇ ਤਸਵੀਰ ਹੈ, ਤੋ ਕਰੋ ਪੂਜਾ, ਜਾਨ ਤੇ ਰਹੀ ਨਹੀਂ। ਮੈਂ ਅਰਜ਼ ਕਰਾਂ, ਜਦ ਸੁਭਾਅ ਹੋਵੇ ਉਸ ਮਨੁੱਖ ਨੂੰ ਵੇਖ ਕੇ ਹੀ ਪਰਮਾਤਮਾ ਚੇਤੇ ਆਉਂਦਾ ਹੈ। ਅਸੀਂ ਅਰਦਾਸ ਵਿੱਚ ਐਵੇਂ ਨਹੀਂ ਇਹ ਸ਼ਬਦ ਐਡ ਕੀਤੇ, ਸੇਈ ਸੰਤ ਗੁਰਮੁਖ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ ਚੇਤੇ ਆਏ। ਐਵੇਂ ਨਹੀਂ ਐਡ ਕੀਤੇ, ਕੁਝ ਕਾਰਨ ਵਸ ਹੋ ਕੇ ਕੀਤੇ ਨੇ। ਤਾਂ ਹੁਣ ਮੈਂ ਦੁਹਰਾਵਾਂ, ਧਰਮ ਦੀ ਯਾਤਰਾ ਆਰੰਭ ਹੁੰਦੀ ਹੈ ਇਸ ਖਿਆਲ ਦੇ ਨਾਲ ਕਿ ਮੈਂ ਛੋਟਾ, ਇਸ ਗਿਆਨ ਦੇ ਨਾਲ ਕਿ ਮੈਂ ਛੋਟਾ, ਹੇ ਪ੍ਰਭੂ ਮੈਂ ਕੁਛ ਨਹੀਂ, ਕੁਛ ਨਹੀਂ, ਤੂੰ ਸਾਗਰ ਹੈ, ਮੈਂ ਬੂੰਦ ਹਾਂ। ਠੀਕ ਹੈ ਤੇਰੀ ਬੂੰਦ ਹਾਂ, ਪਰ ਕੇਵਲ ਬੂੰਦ ਹੀ ਹਾਂ। ਤੂੰ ਤੇ ਮਹਾਨ ਬਟਕ ਬ੍ਰਿਕਸ਼ ਹੈ, ਬੋਹੜ ਦਾ ਦਰਖਤ ਹੈ, ਮੈਂ ਤੇ ਇੱਕ ਛੋਟਾ ਬੀਜ ਹਾਂ, ਭਾਵੇਂ ਤੇਰਾ ਹੀ ਬੀਜ ਹਾਂ, ਪਰ ਬੀਜ ਹੀ। ਉਮੀਦ ਹੈ ਇਹ ਗੱਲ ਵੀ ਪਕੜ ਦੇ ਚਾਹੀਏ ਹੋਵੇ।